ਦਾਣਾ ਮੰਡੀ ਫਿਲੌਰ ਦਾ ਭੀਕੇਯੂ ਪ੍ਰਧਾਨ ਬਲਬੀਰ ਸਿੰਘ ਨੇ ਕੀਤਾ ਦੌਰਾ, ਸਰਕਾਰਾਂ ਤੇ ਕੀਤੇ ਰਾਜੇਵਾਲ ਨੇ ਤਿੱਖੇ ਵਾਰ। ਫਿਲੌਰ ਭੀਕੇਯੂ ਦੁਆਬਾ ਦੇ ਸੂਬਾ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਪੰਜਾਬ ਦੀਆਂ ਵੱਖ-ਵੱਖ ਦਾਣਾ ਮੰਡੀਆਂ ਦਾ ਦੌਰਾ ਕੀਤਾ। ਫਿਲੌਰ ਦਾਣਾ ਮੰਡੀ ਦੇ ਆੜਤੀਆਂ ਤੇ ਕਿਸਾਨਾਂ ਨਾਲ ਵਿਚਾਰ ਸਾਂਝੇ ਕੀਤੇ ਤੇ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਸਾਧਿਆ ਕਰਦਿਆਂ ਕਿਹਾ ਕਿ ਸਰਕਾਰ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਕਿਸਾਨਾਂ ਦੀ ਝੋਨੇ ਦੀ ਫਸਲ ਨੂੰ ਬੋਨਾ, ਹਲਦੀ ਰੋਗ ਬੀਮਾਰੀ ਲੱਗੀ ਉਹ ਸਰਕਾਰ ਦੇ ਸੈਟਲਾਈਟ 'ਚ ਨਹੀਂ ਆ ਰਹੀ। ਜੇਕਰ ਕੋਈ ਕਿਸਾਨ ਪਰਾਲੀ ਦੇ ਫੂਸ ਨੂੰ ਅੱਗ ਲਗਾਉਂਦਾ ਹੈ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਫਸਲਾਂ ਦੇ ਸਰਵੇ ਕਰਕੇ ਮੁਆਵਜ਼ਾ ਨਹੀਂ ਦੇ ਰਹੀ ਹੈ, ਨਾ ਹੀ ਪਰਾਲੀ ਦੀ ਸਾਂਭ ਸੰਭਾਲ ਲਈ ਸਰਕਾਰ ਵੱਲੋਂ ਕੋਈ ਵੀ ਮਸ਼ੀਨਰੀ ਨਹੀਂ ਦਿੱਤੀ ਜਾਂਦੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਸਮਰਾ, ਬਲਜੀਤ ਸਿੰਘ ਮਾਹਲ ਸੀਨੀਅਰ ਮੀਤ ਪ੍ਰਧਾਨ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ ਜਰਨਲ ਸਕੱਤਰ, ਨਰਿੰਦਰ ਸਿੰਘ ਸਹੋਤਾ ਸੀਨੀਅਰ ਮੀਤ ਪ੍ਰਧਾਨ, ਬਲਾਕ ਪ੍ਰਧਾਨ ਜਸਮੀਤ ਸਿੰਘ ਢੀਂਡਸਾ, ਕੁਲਬੀਰ ਸਿੰਘ ਚੀਮਾ ਸਰਕਲ ਪ੍ਰਧਾਨ ਗੁਰਾਇਆ, ਸੁਖਪ੍ਰੀਤ ਸਿੰਘ ਪਾਰਸਿੰਘਪੁਰ, ਕਮਲਜੀਤ ਸਿੰਘ ਵਾਈਸ ਪ੍ਰਧਾਨ ਗੁਰਾਇਆ, ਸੁਖਪ੍ਰੀਤ ਸਿੰਘ ਪਾਰਸਿੰਘਪੁਰ, ਗੁਲਸ਼ਨ ਕੁਮਾਰ ਅਹੂਜਾ ਆੜਤੀਆਂ ਐਸੋਸੀਏਸ਼ਨ ਫਿਲੌਰ ਪ੍ਰਧਾਨ ਅਤੇ ਆੜਤੀਆਂ ਕਿਸਾਨ ਯੂਨੀਅਨ ਦੇ ਅਹੁਦੇਦਾਰ ਤੇ ਮੈਂਬਰ ਹਾਜ਼ਰ ਸਨ। Doaba news 24 shan ਲਈ ਅਜੇ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਦੌਰਾ ਜੀ ਚੱਲਦਾ, ਦੇਖ ਰਹੇ ਹਾਂ ਕਿਤੇ ਕੋਈ ਕੱਟ ਲੱਗ ਕੇ ਝੋਨਾ ਵਿਕ ਰਿਹਾ।
ਇੱਧਰ ਲੱਗੇ ਜਾ ਮੰਮੀ, ਇੱਧਰ ਜਾਓ। ਆਜੋ ਆਜੋ, ਲੱਗੇ ਆਜੋ।
ਕੁਝ ਕੱਲ੍ਹ ਦਾ ਰੌਲਾ ਪਿਆ ਹੋਇਆ ਵੀ ਮੰਡੀਆਂ ਬੰਦ ਹੋਣ। ਅੱਜ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਪਤਾ ਕੀਤਾ ਕਿ ਰਾਜਸਥਾਨ 'ਚੋਂ ਬਹੁਤ ਝੋਨਾ ਆ ਰਿਹਾ। ਉਹ ਝੋਨਾ ਮੰਡੀਆਂ ਜਿੱਥੇ ਜਿਹੜੀਆਂ ਮੰਡੀਆਂ 'ਚ ਉਹ ਆ ਰਿਹਾ, ਉੱਥੇ ਕਿਤੇ ਆਸ ਤੋਂ ਵੱਧ ਅੱਜ ਤੱਕ ਇੰਨਾ ਝੋਨਾ ਆਇਆ ਹੀ ਨਹੀਂ, ਉਹ ਉਹਨਾਂ ਮੰਡੀਆਂ 'ਚ ਆ ਚੁੱਕਾ। ਉਹ ਇਸੇ ਤਰ੍ਹਾਂ ਇਹ ਇੱਕ ਮੰਦਭਾਗੀ ਗੱਲ ਹੈ, ਜਦੋਂ ਪੰਜਾਬ ਦਾ ਕੇਸ ਬਣੇਗਾ ਭਈ ਪੰਜਾਬ 'ਚ ਬਰਸਾਤ ਤੋਂ ਬਾਅਦ ਪਿਛਲੇ ਸਾਲ ਦਾ ਜਦੋਂ ਇਹ ਬੜਾ ਸ਼ੋਰ ਸੀ ਔਰ ਅਸਲੀਅਤ ਸੀ ਭਈ ਝੋਨੇ ਦਾ ਝਾੜ ਬਹੁਤ ਘੱਟ ਗਿਆ, ਇੱਥੇ ਬੌਣਾ ਰੋਗ, ਹਲਦੀ ਰੋਗ, ਇਹਨੇ ਬਹੁਤ ਨੁਕਸਾਨ ਕੀਤਾ। ਉਹ ਸਾਰਾ ਲੱਗਦਾ ਇਹ ਸੀ, ਮੈਂ ਇੱਕ ਵਾਰੀ ਲਿਖਿਆ ਸੀ ਵੀ ਮੈਨੂੰ ਲੱਗਦਾ 120 ਲੱਖ ਟਨ ਤੋਂ ਪੰਜਾਬ 'ਚ ਪ੍ਰੋਕਿਉਰਮੈਂਟ ਵਧੇਗੀ ਨਹੀਂ। ਮੈਂ ਬਹੁਤ ਵਧਾ ਚੜ੍ਹਾ ਕੇ ਲਿਖਿਆ ਸੀ, ਪਰ ਹੁਣ ਤਾਂ 130 ਦੇ ਉੱਤੇ ਟੱਪ ਗਈ। ਇਹ ਇਸੇ ਕਰਕੇ ਟੱਪੀ ਵੀ ਬਾਹਰਲੀਆਂ ਸਟੇਟਾਂ ਤੋਂ ਝੋਨਾ ਆ ਕੇ ਇੱਥੇ ਵਿਕਣ ਲੱਗਿਆ। ਇਹਦੇ ਨਾਲ ਪੰਜਾਬ ਦਾ ਕੇਸ ਜਿਹੜਾ ਕਮਜ਼ੋਰ ਹੋਏਗਾ। ਜਿਹੜੇ ਕੁਛ ਆੜ੍ਹਤੀ ਸੱਜਣ ਉੱਧਰ ਬੈਠੇ ਮੁਕਤਸਰ 'ਚ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ 'ਚ ਜਾਂ ਤਰਨ ਤਾਰਨ 'ਚ, ਤੁਸੀਂ ਹੈਰਾਨ ਹੋਵੋਗੇ, ਤਰਨ ਤਾਰਨ ਦੇ ਵਿੱਚ 101% ਪ੍ਰੋਕਿਉਰਮੈਂਟ ਹੋ ਗਈ ਪਿਛਲੇ ਸਾਲ ਦੇ ਮੁਕਾਬਲੇ, ਜਦਕਿ ਐਡਾ ਵੱਡਾ ਨੁਕਸਾਨ ਹੋਇਆ ਹੈ। ਉੱਥੇ ਘਟਣ ਦੀ ਬਜਾਏ ਪਿਛਲੇ ਸਾਲ ਨਾਲੋਂ ਝੋਨੇ ਦੀ ਖਰੀਦ ਵੱਧ ਗਈ। ਤੇ ਇਹ ਸਾਰਾ ਕੁਝ ਪੰਜਾਬ ਦੇ ਅਗੇਂਸਟ ਜਾਏਗਾ। ਜਿਹੜੇ ਰਾਜਸਥਾਨ ਵਾਲੇ ਵੇਚ ਕੇ ਚਲੇ ਗਏ ਜਾਂ ਕੁਝ ਆੜ੍ਹਤੀਆਂ ਨੇ, ਮਿਲਰਾਂ ਨੇ ਆਪਣੇ ਪੈਸੇ ਬਣਾ ਲਏ, ਮੈਂ ਸਮਝਦਾ ਉਹਨਾਂ ਨੇ ਪਿੱਠ ਛੁਰਾ ਮਾਰਿਆ ਪੰਜਾਬ ਦੇ ਲੋਕਾਂ ਨੇ। ਉਹ ਅੱਜ ਇੱਥੇ ਆਏ, ਖੁਸ਼ੀ ਹੋਈ ਵੀ ਹਾਲੇ ਇੱਥੇ ਇਹ ਬਿਮਾਰੀ ਨਹੀਂ ਆਈ।
ਨਹੀਂ, ਇਸ ਜਗ੍ਹਾ ਇਹਨੇ ਇੱਕ ਤੁਸੀਂ ਕਹਿੰਦੇ ਇਲਾਕੇ ਦੇ ਵਿੱਚ ਇਹ ਵੀ ਬਿਮਾਰੀ ਹੈ, ਬੌਨਾ ਬਿਮਾਰੀ ਵੀ, ਹਲਦੀ ਬਿਮਾਰੀ ਵੀ ਇਸ ਇਲਾਕੇ 'ਚ।
ਮੈਂ ਕੱਟ ਲਾਉਣ ਦੀ ਬਿਮਾਰੀ ਦੀ ਗੱਲ ਕਰਦਾ।
ਹਾਂਜੀ।
ਕੱਟ ਲਾਉਣ ਵਾਲੀ ਬਿਮਾਰੀ ਨਹੀਂ ਆਈ, ਉਹ ਤਾਂ ਸਾਰੇ ਆਈ। ਉਹਦੇ 'ਚ ਨੰਬਰ 1 ਤਾਂ ਸੰਗਰੂਰ ਜ਼ਿਲ੍ਹਾ, ਜਿੱਥੇ ਸਭ ਤੋਂ ਵੱਧ ਬਿਮਾਰੀ ਦਾ ਨੁਕਸਾਨ ਹੋਇਆ। ਦੂਜੇ ਨੰਬਰ 'ਤੇ ਸੀ ਮਾਨਸਾ, ਤੀਜੇ ਤੇ ਪਟਿਆਲਾ, ਬਾਕੀ ਥੋੜ੍ਹਾ ਥੋੜ੍ਹਾ ਤਾਂ ਸਾਰੇ ਪੰਜਾਬ 'ਚ ਇਸ ਬਿਮਾਰੀ ਦਾ ਅਸਰ ਸੀ। ਔਰ ਹਾਲੇ ਮੈਂ ਇਹਨੂੰ ਸਾਇੰਟੀਫਿਕਲੀ ਕੁਝ ਕਹਿ ਨਹੀਂ ਸਕਦਾ, ਪਰ ਮੈਨੂੰ ਜੋ ਪਤਾ ਲੱਗਿਆ ਉਹ ਇਹ ਸੀ ਵੀ ਜਿਹੜਾ ਹੁਣ ਸਰਕਾਰ ਅੱਗ ਤਾਂ ਲਾਉਣ ਨਹੀਂ ਦਿੰਦੀ, ਜਿਹੜੇ ਖੇਤਾਂ ਦੇ ਵਿੱਚ ਇਹ ਬੌਣਾ ਰੋਗ ਆ ਗਿਆ, ਉੱਥੇ ਜੇ ਤਾਂ ਅੱਗ ਲੱਗ ਜਾਂਦੀ ਫਿਰ ਤਾਂ ਉਹ ਵਾਇਰਸ ਜਿਹੜਾ ਸੀ ਸੜ ਜਾਣਾ ਸੀ। ਹੁਣ ਉਹ ਖਤਰਾ ਇਹ ਆ ਵੀ ਕਣਕ ਤੇ ਫੇਰ ਨਾ ਅਟੈਕ ਹੋ ਜਾਵੇ। ਸਰਕਾਰ ਤਾਂ ਰੌਲਾ ਪਾਉਂਦੀ ਹੈ ਔਰ ਮੈਨੂੰ ਨਹੀਂ ਸਮਝ ਆਉਂਦੀ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 2017 'ਚ ਇੱਕ ਫੈਸਲਾ ਦਿੱਤਾ ਸੀ, ਉਹਦਾ GHI part ਪੜ੍ਹਨ ਵਾਲਾ ਹੈ। ਉਦੋਂ ਅਸੀਂ ਪੇਸ਼ ਹੋ ਕੇ ਕਿਸਾਨਾਂ ਦਾ ਕੇਸ ਰੱਖਿਆ ਸੀ। ਇੱਥੇ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ 86% ਕਿਸਾਨਾਂ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ। ਜਿਹੜਾ 5 ਏਕੜ ਵਾਲਾ ਹੈ ਉਹਦੀ ਕਿੰਨੀ ਕਪੈਸਿਟੀ ਹੈ ਵੀ ਲੱਖਾਂ ਰੁਪਈਏ ਦੀਆਂ ਮਸ਼ੀਨਾਂ ਲਿਆ ਕੇ ਜਿਹੜੀ ਇੱਕ ਹਫ਼ਤਾ ਵਰਤੋਂ ਹੋਣੀ ਹੈ, ਉਹਦੇ ਬਾਅਦ ਉਹਨੂੰ ਜੰਗਾਲ ਨੇ ਖਾਣਾ ਹੈ, ਤੇ ਉਹ ਉਹਨੂੰ ਖੜ੍ਹੀ ਕਰਦੇ। ਤੇ ਮੇਰੀ ਗੱਲ ਇਹ ਮੰਨ ਕੇ ਕਮਿਸ਼ਨ ਨੇ ਆਰਡਰ ਕੀਤੇ ਸੀ ਵੀ ਸਰਕਾਰ ਜਿਹੜੇ 5 ਏਕੜ ਤੋਂ ਘੱਟ ਦੇ ਮਾਲਕ ਨੇ ਉਹਨਾਂ ਨੂੰ free of cost machinery supply ਕਰੇ। ਜਿਹੜੇ ਇਹ ਤੋਂ ਵੱਧ ਵਾਲੇ ਨੇ ਉਹਨਾਂ ਦਾ ਉਹਨਾਂ ਨੇ ਕਿਹਾ ਸੀਗਾ 10,000 ਰੁਪਏ ਪਰ ਮਸ਼ੀਨ ਉਹਨਾਂ ਕੋਲੋਂ ਚਾਰਜ ਕਰਕੇ ਉਹਨਾਂ ਨੂੰ ਮਸ਼ੀਨਾਂ ਸਪਲਾਈ ਕਰੇ। ਮਸ਼ੀਨਾਂ ਸਪਲਾਈ ਕਰਨ ਲੱਗੇ ਇੱਥੇ 2 ਸਾਲ ਪਹਿਲਾਂ ਰੌਲਾ ਪਿਆ ਵੀ ਇਹਦੇ 'ਚ ਵੀ ਸਕੈਮ ਹੋ ਗਿਆ, ਮਸ਼ੀਨਾਂ ਕਾਗਜ਼ਾਂ ਵਿੱਚ ਦੇਤੀਆਂ, ਅਸਲ ਵਿੱਚ ਉਹ ਦਿੱਤੀਆਂ ਨਹੀਂ, ਮਾਲ ਬਣਾ ਕੇ ਤੁਰਦੇ ਲੱਗੇ, ਉਹ ਇਨਕੁਆਇਰੀ ਪਤਾ ਨਹੀਂ ਕਿੱਥੇ ਗਈ। ਹੁਣ ਅੱਜ ਫੇਰ ਸਥਿਤੀ ਇਹੀ ਹੈ, ਕਿਸਾਨ ਨੂੰ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਵੀ 100 ਰੁਪਏ ਕੁਇੰਟਲ ਤੁਸੀਂ ਪਰਾਲੀ ਸੰਭਾਲਣ ਦਾ ਕਿਸਾਨ ਨੂੰ ਦਿਓ, ਫਿਰ ਉਹ ਸੰਭਾਲੇਗਾ। ਅਦਰਵਾਈਜ਼ ਜਿਹੜਾ ਫੈਸਲਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ, ਉਹਦੇ ਵਿੱਚ ਤਾਂ ਡੀਸੀ ਦੀ ਜ਼ਿੰਮੇਵਾਰੀ ਲਾਈ ਹੈ ਵੀ ਕਿਸਾਨ ਖੇਤ ਚੋਂ ਕੱਢ ਕੇ ਬਾਹਰ ਰੱਖਦੇ, ਡੀਸੀ ਦੀ ਡਿਊਟੀ ਉਹ ਚੱਕ ਕੇ ਕਿੱਥੇ ਲਿਜਾਣਾ, ਕਿਹਨੂੰ ਦੇਣਾ ਉਹ ਦੇਖੇ। ਕੋਈ ਅਫਸਰ, ਕੋਈ ਅਧਿਕਾਰੀ, ਕੋਈ ਪੋਲੀਟੀਕਲ ਲੀਡਰ ਇਸ ਗੱਲ ਤੇ ਗੱਲ ਨਹੀਂ ਕਰਦਾ। ਹਾਂ, ਸਰਕਾਰ ਹਰ ਸਾਲ ਤੁਰ ਪੈਂਦੀ ਹੈ, ਕਿਸਾਨਾਂ ਨੂੰ ਜੁਰਮਾਨਾ ਕਰਨਾ ਸ਼ੁਰੂ ਕਰ ਦਿੰਦੀ ਹੈ, ਕਦੇ ਉਹਨਾਂ ਦੇ ਪਰਚੇ ਦਰਜ ਕਰਦੀ ਹੈ, ਉਹਨਾਂ ਤੇ ਰੈਡ ਐਂਟਰੀਆਂ ਕਰਦੀ ਹੈ। ਤੋ ਇਹ ਕੋਈ ਪੰਜਾਬ ਦੇ ਹਿੱਤ 'ਚ ਨਹੀਂ। ਕੋਈ ਬੈਠ ਕੇ ਵਰਕਆਊਟ ਕਰੋ ਕੋਈ ਪ੍ਰੋਪਰ ਪ੍ਰੋਸੀਜਰ ਔਰ ਇਹ ਦੇਖੋ ਪੰਜਾਬ ਦੀਆਂ ਪ੍ਰੈਕਟੀਕਲ ਪ੍ਰੋਬਲਮਸ ਕੀ ਨੇ, ਇਹ ਕਿਸਾਨ ਨੇ ਨੂੰ ਲੈ ਕੇ ਕਿੱਧਰ ਜਾਣਾ ਚਾਹੁੰਦੇ ਹੋ, ਪਾਣੀ ਮੁੱਕ ਰਿਹਾ, ਬਹੁਤ ਕੁਛ ਹੈ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਵਿਚਾਰਨੀਆਂ ਪੈਣਗੀਆਂ, ਨਹੀਂ ਆਉਣ ਵਾਲਾ ਸਮਾਂ ਬੜਾ ਭਿਆਨਕ ਆ ਰਿਹਾ ਪੰਜਾਬ ਲਈ, ਬੜੇ ਵੱਡੇ ਖਤਰੇ ਦੇ ਬੱਦਲ ਨੇ ਪੰਜਾਬ ਦੇ ਉੱਤੇ। ਤੋ ਵਾਹਿਗੁਰੂ ਮਿਹਰ ਕਰੇ, ਇਹਦੇ ਤੇ ਕੋਈ ਮੁਹਿੰਮ ਸ਼ੁਰੂ ਕਰਾਂਗੇ। ਜੇ ਸਰਕਾਰ ਨੂੰ ਸੁੱਧ ਬੁੱਧੀ ਬਖਸ਼ੀ ਸਰਕਾਰ ਅਕਾਲ ਪੁਰਖ ਨੇ ਤਾਂ ਉਹ ਛੇਤੀ ਇਹਦਾ ਕੋਈ ਹੱਲ ਕਰਨ ਵੱਲ ਵਧਣਗੇ, ਨਹੀਂ ਉਹਨੂੰ ਦੇਖਾਂਗੇ ਕੀ ਹੁੰਦਾ।
ਜਿੱਦਾਂ ਹੜ੍ਹ ਵੀ ਆਏ ਸੀ, ਸਰਕਾਰ ਨੂੰ ਇਸ ਲਈ ਸਰਵਾ ਕਰਾਇਆ ਸੀ, ਹੁਣ ਵੀ ਬਿਮਾਰੀ ਲੱਗੀ ਝੋਨੇ ਨੂੰ, ਉਹਦਾ ਵੀ ਸਰਵਾ ਕਰਾਈ ਸਰਕਾਰ ਜਿੱਦਾਂ।
ਇਹ ਹੜ੍ਹ ਵੀ ਮੈਨ ਮੇਡ ਸੀ, ਉਹ ਕੋਈ ਕੁਦਰਤੀ ਆਫਤ ਨਹੀਂ ਸੀ। ਤੁਸੀਂ ਦੱਸੋ ਵੀ 1680 ਫੁੱਟ ਭਾਖੜੇ ਦਾ ਜਿਹੜਾ ਫਾਈਨਲ ਹੈਗਾ ਪੈਮਾਨਾ, ਵੀ ਇਹ ਤੋਂ ਵੱਧ ਉਹਦੇ 'ਚ ਨਹੀਂ ਜਮ੍ਹਾਂ ਕੀਤਾ ਸਕਦਾ। 1679.3 ਤੇ ਜਾ ਕੇ ਉਹ ਫਾਟਕ ਖੋਲ੍ਹਦੇ ਨੇ।
ਕਿਉਂ ਨਾ ਪਲਾਨ ਕੀਤਾ ਜੀ? ਪਹਿਲਾਂ ਪਾਣੀ ਕਿਉਂ ਨਾ ਛੱਡਿਆ? ਜਦੋਂ ਤੁਹਾਡਾ ਰਣਜੀਤ ਸਾਗਰ ਡੈਮ ਤੇ ਪੌਂਗ ਡੈਮ ਜਦੋਂ ਓਵਰਫਲੋ ਹੋ ਗਏ, ਉਦੋਂ ਉਹਦੇ ਫਾਟਕ ਖੋਲ੍ਹੇ। ਫਿਰ ਇੱਕ ਸਾਲ ਪਹਿਲਾਂ ਮੂਵ ਹੋਇਆ ਮਾਧੋਪੁਰ ਹੈੱਡਵਰਕਸ ਦੇ ਜਿਹੜੇ ਫਾਟਕ ਸੀ, ਉਹਨਾਂ ਨੂੰ ਚੇਂਜ ਕਰਨ ਵਾਸਤੇ, ਉਹਨਾਂ ਦੀ ਰਿਪੇਅਰ ਕਰਨ ਵਾਸਤੇ ਇੱਕ ਸਾਲ ਪਹਿਲਾਂ ਮੂਵ ਹੋਇਆ। 6 ਮਹੀਨੇ 'ਚ ਮਨਜ਼ੂਰੀ ਮਿਲ ਸਕੀ। 6 ਮਹੀਨੇ ਦੀ ਫਾਈਨੈਂਸ ਮਿਨਿਸਟਰ ਕੋਲ ਫਾਈਲ ਪਈ ਆ, ਉਹਨੇ ਪੈਸੇ ਨਹੀਂ ਰਿਲੀਜ਼ ਕੀਤੇ। ਫਿਰ ਜਦੋਂ ਦੋਏ ਡੈਮਾਂ ਦਾ ਇਹਨਾਂ ਦਾ ਪਾਣੀ ਛੱਡਤਾ, ਕੋਈ ਜੰਮੂ ਵੱਲੋਂ ਆ ਗਿਆ, 7 ਲੱਖ ਕਿਊਸਿਕ ਪਾਣੀ ਇੱਕਦਮ ਆ ਗਿਆ ਤੇ ਉਹਦੇ ਨਾਲ ਫਾਟਕ ਟੁੱਟ ਗਏ ਤੇ ਹੜ੍ਹ ਆਉਣੇ ਸੀ। ਫਿਰ ਇਹ ਤੋਂ ਵੀ ਅੱਗੇ ਜੇ ਤੁਸੀਂ ਇਹ ਦੇਖੋ, 1929 ਚ ਪੰਜਾਬ ਦੇ ਪੰਜਾਂ ਦਰਿਆਵਾਂ ਦੀ ਸਟੱਡੀ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਗਈ। ਉਹਦੇ ਮੁਤਾਬਕ ਇਹ ਸੀ ਵੀ ਸਾਡੇ ਸਤਲੁਜ ਦੀ, ਬਿਆਸ ਦੀ 7 ਲੱਖ ਕਿਊਸਿਕ ਪਾਣੀ ਅੱਗੇ ਪਾਸ ਕਰਨ ਦੀ ਕਪੈਸਿਟੀ ਹੁੰਦੀ ਸੀ। ਸਾਡੀਆਂ ਸਰਕਾਰਾਂ ਨੇ ਕਦੇ ਡੀਸਿਲਟਿੰਗ ਕੀਤੀ ਹੀ ਨਹੀਂ। ਹਾਂ, ਮਾਈਨਿੰਗ ਹੁੰਦੀ ਹੈ, ਮਾਈਨਿੰਗ ਵੀ ਦਰਿਆ ਦੇ ਕੰਢੇ ਦੇ ਨੇੜੇ ਹੁੰਦੀ ਹੈ, ਉੱਥੇ ਜਦੋਂ ਪਾਣੀ ਦੀ ਧੱਕ ਪੈਂਦੀ, ਉਹ ਟੁੱਟ ਜਾਂਦਾ, ਹੜ੍ਹ ਆ ਜਾਂਦਾ। ਕੋਈ ਸਰਕਾਰ ਨੂੰ ਦੀ ਚੀਜ਼ ਇਹ ਹੈ ਨਹੀਂ ਨਾ ਇਹਨਾਂ ਗੱਲਾਂ ਨੂੰ ਸਮਝਣ ਦੀ। ਡੀਸਿਲਟਿੰਗ ਕਦੇ ਕੀਤੀ ਨਹੀਂ। ਤੁਸੀਂ BBMB ਦੇ ਵਿੱਚ ਉਹਦੀ ਸਥਿਤੀ ਦੇਖ ਲਓ, ਜਦੋਂ ਤੋਂ BBMB ਬਣਿਆ ਹੈ, ਭਾਖੜਾ ਨੰਗਲ ਡੈਮ ਦਾ ਗੋਬਿੰਦ ਸਾਗਰ ਝੀਲ ਬਣੀ ਹੈ, ਉਦੋਂ ਤੋਂ ਅੱਜ ਤੱਕ ਇੱਕ ਵਾਰ ਵੀ ਡੀਸਿਲਟਿੰਗ ਨਹੀਂ ਹੋਈ। ਜਦੋਂ ਪਾਣੀ ਵੰਡਣਾ ਹੁੰਦਾ ਹੈ, ਉਹ ਉੱਪਰਲਾ ਲੈਵਲ ਦੇਖ ਲੈਂਦੇ ਨੇ ਵੀ ਇੰਨਾ ਇਹਦਾ ਉੱਪਰਲਾ ਲੈਵਲ, ਇਹਦੇ ਚੋਂ ਇੰਨਾ ਹਰਿਆਣੇ ਨੂੰ ਦੇ ਦਿਓ, ਇੰਨਾ ਰਾਜਸਥਾਨ ਨੂੰ ਦੇ ਦਿਓ, ਇੰਨਾ ਦਿੱਲੀ ਨੂੰ ਦੇ ਦਿਓ, ਬਾਕੀ ਪੰਜਾਬ ਨੂੰ, ਪੰਜਾਬ ਦੇ ਹਿੱਸੇ ਸਿਲਟ ਰਹਿ ਜਾਂਦੀ ਹੈ, ਪਾਣੀ ਨਹੀਂ ਬਚਦਾ। ਤਾਂ ਬਹੁਤ ਸਾਰੇ ਮੁੱਦੇ ਨੇ ਜਿਹੜੇ।